ਅੱਜ ਜੋ ਕੇਂਦਰ ਸਰਕਾਰ ਤੇ ਬੀਜੇਪੀ ਸਰਕਾਰ ਦਾ ਤੇ ਹਰਿਆਣੇ ਸਰਕਾਰ ਦਾ ਜੋ ਇੱਥੇ ਹਰਦੋਛੰਨੀਆ ਰੋਡ ਬਾਈਪਾਸ ਚੌਂਕ ਦੇ ਵਿੱਚ ਜੋਨ ਬਾਬਾ ਮਸਤੂ ਤੇ ਜੋਨ ਬੇਬੇ ਨਾਨਕੀ ਦੀ ਭੈਣਾਂ ਵੱਲੋਂ ਪੁਤਲਾ ਫੂਕਿਆ ਗਿਆ, ਇਸ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਕਿ ਜਿਨ੍ਹਾਂ ਸਰਕਾਰਾਂ ਨੇ ਨਿਹੱਥੇ ਕਿਸਾਨਾਂ ਤੇ ਬਹਿ ਕੇ ਪੰਜਾਬ ਦੇ ਵਿੱਚ ਵੜ ਕੇ ਤੇ ਉਹਨਾਂ ਤੇ ਗੋਲੀਆਂ ਚਲਾਈਆਂ, ਸਾਡੇ ਸ਼ੁਭਕਰਮਨ ਸਿੰਘ ਕਿਸਾਨ ਨੂੰ, ਵੀਰ ਨੂੰ ਸ਼ਹੀਦ ਕੀਤਾ ਗਿਆ ਤੇ ਮਸ਼ੀਨਰੀ ਦਾ ਵੀ ਲੱਖਾਂ ਦਾ ਨੁਕਸਾਨ ਕਰਕੇ ਤੇ ਇਹ ਸਰਕਾਰਾਂ ਫਿਰ ਸੱਚੀਆਂ ਸੁੱਚੀਆਂ ਬਣੀਆਂ ਬੈਠੀਆਂ ਨੇ। ਸੋ ਉਹਨਾਂ ਸਰਕਾਰਾਂ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਪਿੱਟ ਸਿਆਪਾ ਉਹਨਾਂ ਦਾ ਕੀਤਾ ਜਾ ਰਿਹਾ, ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਕੇਂਦਰ ਸਰਕਾਰ ਦੇ ਕਿ ਇਹ ਸਰਕਾਰਾਂ ਇੰਨੀ ਧੱਕੇਸ਼ਾਹੀ ਤੋਂ ਬਾਜ਼ ਆਉਣ। ਇਹ ਲੋਕਤੰਤਰ ਦਾ ਘਾਣ ਕਰਨ ਵਾਲੀਆਂ ਸਰਕਾਰਾਂ ਦਾ ਲੋਕਾਂ ਵੱਲੋਂ ਬਿਲਕੁਲ ਵਿਰੋਧ ਕੀਤਾ ਗਿਆ, ਬੀਜੇਪੀ ਸਰਕਾਰ ਦਾ ਵੀ, ਕਿ ਭਾਈ ਇੱਦਾਂ ਦਾ ਜੋ ਤਸ਼ੱਦਦ ਕਰਨ ਵਾਲੀ ਸਰਕਾਰਾਂ ਨੇ, ਇਹ ਦੇਸ਼ ਨੂੰ ਨਹੀਂ ਚਲਾ ਸਕਦੀਆਂ। ਇਹ ਸਰਕਾਰਾਂ ਨੇ ਜੋ ਇੰਨਾ ਤਸ਼ੱਦਦ ਕੀਤਾ ਵਾ, ਉਹਦੇ ਮੁਤਾਬਕ ਅੱਜ ਇੱਥੇ ਭੈਣਾਂ ਵੱਲੋਂ ਰਲ ਕੇ ਬਾਈਪਾਸ ਚੌਂਕ ਦੇ ਵਿੱਚ ਜੋ ਇੱਥੇ ਪੁਤਲਾ ਫੂਕਿਆ ਗਿਆ ਵਾ। ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਭਾਈ ਤੁਹਾਡੇ ਘਰ ਦੇ ਵਿੱਚ ਆਣ ਕੇ ਤੁਹਾਡੇ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰ ਕੇ ਗਏ ਨੇ। ਸਾਡੀਆਂ ਸਰਕਾਰਾਂ ਕਾਹਦੇ ਵਾਸਤੇ ਅਸੀਂ ਸਰਕਾਰਾਂ ਚੁਣੀਆਂ ਨੇ? ਅੱਜ ਪੰਜਾਬ ਦੀ ਅਣਖ ਨੂੰ ਵੰਗਾਰ ਕੇ ਜਾਂਦੇ ਨੇ, ਅੱਜ ਪੰਜਾਬ ਨੂੰ ਵੰਗਾਰ ਕੇ ਜਾਂਦੇ ਨੇ, ਘਰ ਦੇ ਵਿੱਚ ਆਣ ਕੇ ਕੁੱਟ ਕੇ ਜਾਂਦੇ ਨੇ। ਤੇ ਸਾਡੀ ਪੁਲਿਸ ਸਾਡੀਆਂ ਲੰਗਰ ਵਾਲੀਆਂ ਟਰਾਲੀਆਂ ਡੱਕਦੀ ਹੈ, ਸਾਡੀ ਪੁਲਿਸ ਸਾਡੇ ਵਹੀਕਲ ਡੱਕ ਕੇ ਪਿੱਛੇ ਬਹਿ ਜਾਂਦੀ ਹੈ, ਪਰ ਜਦੋਂ ਲੋੜ ਪੈਂਦੀ ਹੈ ਸਾਡੇ ਜਿੱਥੇ ਪੁਲਿਸ ਦਾ ਫਰਜ਼ ਬਣਦਾ ਖੜ੍ਹਨ ਦਾ, ਉੱਥੋਂ ਪੁਲਿਸ ਪਿਛਾਂਹ ਭੱਜ ਜਾਂਦੀ ਹੈ। ਸੋ ਇਹ ਬਹੁਤ ਮਾੜੀ ਗੱਲ ਹੈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵਾਸਤੇ ਵੀ। ਸੋ ਅਸੀਂ ਕਹਾਂਗੇ ਕਿ ਭਾਈ ਅਸੀਂ ਜੋ ਐਮਐਸਪੀ ਦੀ ਜੋ ਆਪਣੇ ਬਣਦੇ ਕਾਨੂੰਨ ਨੇ ਲੈਣ ਵਾਸਤੇ ਇੱਥੇ ਪਹੁੰਚੇ ਨੇ, ਉਹ ਲੈ ਕੇ ਮੁੜਾਂਗੇ, ਬੇਸ਼ੱਕ ਉਹਦੇ ਵਾਸਤੇ ਜਿੰਨੇ ਮਰਜ਼ੀ ਸਿਰ ਲੱਗ ਜਾਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।